ਤਾਂ ਪੂਰੇ punjab ਦੇ ਵਿੱਚ ਅੱਜ ਕੜਾਕੇ ਦੀ ਠੰਡ ਪੈ ਰਹੀ ਹੈ। ਜੀ ਹਾਂ, ਜਿਵੇਂ ਤੁਹਾਨੂੰ 2-3 ਦਿਨ ਪਹਿਲਾਂ ਕਿਹਾ ਸੀ ਕਿ punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਜੋ ਵਿਜ਼ੀਬਿਲਟੀ ਹੈ ਜਮਾਂ ਹੀ ਜ਼ੀਰੋ ਹੋ ਜਾਏਗੀ, ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਕਿ ਸਾਹਮਣੇ ਦਾ ਕੁਝ ਵੀ ਨਹੀਂ ਦਿਸ ਰਿਹਾ, ਬਿਲਕੁਲ ਹੀ ਜੋ ਹੈ ਵਿਜ਼ੀਬਿਲਟੀ ਜ਼ੀਰੋ ਹੋਈ ਹੈ। ਉੱਥੇ ਹੀ ਅੰਮ੍ਰਿਤਸਰ ਤੇ ਪਠਾਨਕੋਟ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ, ਲੋਕ ਘਰੋਂ ਵੀ ਬਾਹਰ ਨਿਕਲਣ ਦੇ ਵਾਸਤੇ ਡਰ ਰਹੇ ਨੇ। ਉੱਥੇ ਅਸੀਂ ਤੁਹਾਨੂੰ ਵੀ ਇਹੀ ਕਹਾਂਗੇ, ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਆਪਣਾ ਪੂਰਾ ਧਿਆਨ ਰੱਖੋ ਤੇ ਨਾਲ ਹੀ ਵਾਹਨ ਚਲਾਉਂਦੇ ਹੋਏ ਜਮਾਂ ਵੀ ਸਪੀਡ ਤੇਜ਼ ਨਾ ਕਰੋ, ਕਿਉਂਕਿ ਕੋਈ ਵੀ ਜੋ ਹੈ ਇੱਥੇ ਘਟਨਾ ਵਾਪਰ ਸਕਦੀ ਹੈ। ਉੱਥੇ ਦੱਸ ਦਈਏ ਕਿ ਧੁੰਦ ਜੋ ਹੈ ਪੂਰੀ ਜਨਵਰੀ ਦੇ ਮਹੀਨੇ ਜੋ ਹੈ punjab ਦੇ ਵਿੱਚ ਬਹੁਤ ਜ਼ਿਆਦਾ ਪੈਣ ਵਾਲੀ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ। ਉੱਥੇ ਹੀ ਮੀਂਹ ਦਾ ਅਲਰਟ ਵੀ ਜਾਰੀ ਹੋਇਆ। ਹਾਲਾਂਕਿ ਇੱਕ ਦੋ ਦਿਨ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਹੀ ਹੈ, ਉਸ ਤੋਂ ਬਾਅਦ ਫਿਰ ਤੋਂ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਕਿੱਥੇ ਕਿੱਥੇ ਮੀਂਹ ਪਏਗਾ ਤੇ ਹੁਣ ਇਹ ਵੀ ਦੱਸਾਂਗੇ ਕਿੱਥੇ ਕਿੱਥੇ ਸੀਤ ਲਹਿਰ ਦਾ ਅਲਰਟ ਇੱਕ ਵਾਰ ਮੁੜ ਤੋਂ ਜਾਰੀ ਹੋਇਆ। ਉੱਥੇ ਹੀ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਤੁਸੀਂ ਵੇਖ ਸਕਦੇ ਹੋ punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਇਹ ਦੱਸਿਆ ਜਾ ਰਿਹਾ ਕਿ 7 ਜ਼ਿਲ੍ਹਿਆਂ ਦੇ ਵਾਸਤੇ ਸੀਤ ਲਹਿਰ ਦਾ ਅਲਰਟ ਜਾਰੀ ਹੋਇਆ। ਉੱਥੇ ਹੀ ਬਿਲਕੁਲ ਧੁੰਦ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਧੁੰਦ ਪਈ ਹੋਈ ਹੈ ਕਿ ਸਾਹਮਣੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਤੇ ਜਿਵੇਂ ਲੋਕ ਵਾਰ-ਵਾਰ ਕਹਿ ਰਹੇ ਸਨ ਕਿ ਪੂਰਾ ਦਸੰਬਰ ਦਾ ਮਹੀਨਾ ਨਿਕਲ ਗਿਆ ਪਰ ਹੁਣ ਤੱਕ ਧੁੰਦ ਨਹੀਂ ਪਈ, ਤਾਂ ਦੱਸ ਦਈਏ ਕਿ ਪੂਰੇ ਜਨਵਰੀ ਦੇ ਮਹੀਨੇ ਧੁੰਦਾਂ ਪੈਣ ਵਾਲੀਆਂ ਨੇ, ਠੰਡ ਹੋਰ ਵੀ ਜ਼ਿਆਦਾ ਵੱਟ ਕੱਢਣ ਵਾਲੀ ਹੈ। ਤੁਸੀਂ ਵੀ ਦੱਸਿਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿਵੇਂ ਹਾਲਾਤ ਨੇ, ਕਿ ਉੱਥੇ ਵੀ ਧੁੰਦ ਪੈ ਰਹੀ ਹੈ, ਉੱਥੇ ਵੀ ਸੀਤ ਲਹਿਰ ਹੈ। ਪਰ ਇਹ ਜ਼ਰੂਰ ਕਵਾਂਗੇ ਕਿ ਤਰੇਲ ਬਹੁਤ ਜ਼ਿਆਦਾ, ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਤਰੇਲ ਬਹੁਤ ਜ਼ਿਆਦਾ ਪੈ ਰਹੀ ਹੈ। ਉੱਥੇ ਹੀ ਅੰਮ੍ਰਿਤਸਰ, ਪਠਾਨਕੋਟ ਦੇ ਵਿੱਚ ਸਭ ਤੋਂ ਵੱਧ ਮਾੜੇ ਹਾਲਾਤ ਨੇ। ਜੀ ਹਾਂ, ਸੀਤ ਲਹਿਰ ਬਹੁਤ ਜ਼ਿਆਦਾ ਉੱਥੇ ਚੱਲ ਰਹੀ ਹੈ ਤੇ ਨਾਲ ਹੀ ਵਿਜ਼ੀਬਿਲਟੀ ਬਿਲਕੁਲ ਹੀ ਜ਼ੀਰੋ ਹੋ ਚੁੱਕੀ ਹੈ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਜੋ ਮਿਲਾਨ ਇੰਟਰਨੈਸ਼ਨਲ ਫਲਾਈਟ ਸੀ ਉਹ ਵੀ ਹਵਾਈ ਅੱਡੇ ਦੇ ਉੱਤੇ ਅੱਧਾ ਘੰਟਾ ਤੱਕ ਹਵਾ ਦੇ ਵਿੱਚ ਹੀ ਉੱਡਦੀ ਰਹੀ, ਇੰਨੀ ਕੁ ਜ਼ਿਆਦਾ ਉੱਥੇ ਮਾੜੀ ਹਾਲਤ ਸੀ। ਤੇ ਇੱਥੇ ਦੱਸ ਦਈਏ ਕਿ ਅੱਜ ਇੱਕ ਵਾਰ ਫਿਰ ਤੋਂ ਮੌਸਮ ਵਿਭਾਗ ਨੇ punjab, ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਹੈ। punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਅਸਰ ਹੁਣੇ ਹੀ ਵੇਖਣ ਨੂੰ ਮਿਲ ਰਿਹਾ। ਅੰਮ੍ਰਿਤਸਰ ਤੇ ਪਠਾਨਕੋਟ ਵਿੱਚ ਜ਼ੀਰੋ ਵਿਜ਼ੀਬਿਲਟੀ, ਇਸ ਦੇ ਚੱਲਦੇ ਹਵਾਈ ਤੇ ਰੇਲ ਰੂਟ ਬਹੁਤ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਉੱਥੇ ਹੀ ਮਿਲਾਨ ਤੋਂ ਅੰਮ੍ਰਿਤਸਰ ਆਉਣ ਵਾਲੀ ਜਿਹੜੀ ਫਲਾਈਟ ਸੀ ਉਹ ਤਕਰੀਬਨ 2.75 ਘੰਟੇ ਦੇਰੀ ਨਾਲ ਲੈਂਡ ਹੋਈ। ਇੰਨਾ ਹੀ ਨਹੀਂ, ਲੈਂਡਿੰਗ ਤੋਂ ਪਹਿਲਾਂ ਵਿਜ਼ੀਬਿਲਟੀ ਘੱਟ ਹੋਣ ਦੇ ਚੱਲਦੇ ਫਲਾਈਟ ਨੂੰ ਅੱਧੇ ਘੰਟੇ ਤੱਕ ਹਵਾ ਦੇ ਵਿੱਚ ਹੀ ਚੱਕਰ ਲਗਾਉਣੇ ਪਏ ਸੀ। ਇਸ ਦੇ ਨਾਲ ਹੀ ਮੁੰਬਈ ਤੋਂ ਆਉਣ ਵਾਲੀ ਜੋ ਇੰਡੀਗੋ ਦੀ ਫਲਾਈਟ ਸੀ ਉਹ ਵੀ ਕਰੀਬ 25 ਮਿੰਟ ਤੱਕ ਹਵਾ ਦੇ ਵਿੱਚ ਹੀ ਚੱਕਰ ਲਗਾਉਂਦੀ ਰਹੀ। ਇੱਥੇ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜੋ ਧੁੱਪ ਨਹੀਂ ਨਿਕਲੀ ਪੂਰੇ punjab ਦੇ ਵਿੱਚ, ਉਸ ਕਰਕੇ ਜੋ ਤਾਪਮਾਨ ਹੈ ਉਹ ਟੈਂਪਰੇਚਰ ਜੋ ਹੈ ਉਹ ਹੋਰ ਜ਼ਿਆਦਾ ਹੇਠਾਂ ਜਾ ਚੁੱਕਿਆ ਹੈ।
ਆਉਣ ਵਾਲੇ 2 ਦਿਨ ਜਿਹੜੇ ਹੋਣਗੇ, ਉਹ ਫਿਲਹਾਲ ਕਿਹਾ ਜਾ ਰਿਹਾ ਕਿ ਕੱਲ ਤੇ ਪਰਸੋਂ ਥੋੜੀ ਰਾਹਤ ਮਿਲ ਸਕਦੀ ਹੈ, ਪਰ 4 ਜਨਵਰੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਮੌਸਮ ਬਦਲੇਗਾ ਤੇ ਨਾਲ ਹੀ punjab ਤੇ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫਿਰ ਤੋਂ ਮੀਂਹ ਦੇ ਆਸਾਰ ਬਣ ਰਹੇ ਨੇ। ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਵੀ ਮੀਂਹ ਪਏਗਾ। punjab ਦੀ ਗੱਲ ਕੀਤੀ ਜਾਵੇ ਤਾਂ punjab ਦੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ ਤੇ ਮਾਨਸਾ, ਇੱਥੇ ਸੀਤ ਲਹਿਰ ਦਾ ਅਲਰਟ ਜਾਰੀ ਹੋਇਆ ਤੇ ਨਾਲ ਹੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਉੱਦਾਂ ਹਾਲਾਤ ਨੇ ਉਹ ਠੀਕ ਰਹਿਣਗੇ। ਬਹੁਤ ਜ਼ਿਆਦਾ ਵਿਜ਼ੀਬਿਲਟੀ ਜੇਕਰ ਅਸੀਂ ਗੱਲ ਕਰੀਏ ਤਾਂ ਵਿਜ਼ੀਬਿਲਟੀ ਜ਼ੀਰੋ ਨਹੀਂ ਹੋਏਗੀ, ਇੱਥੇ ਹਾਲਾਤ ਥੋੜੇ ਠੀਕ ਰਹਿਣਗੇ। ਉੱਥੇ 4 ਜਨਵਰੀ ਨੂੰ punjab ਦੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਹੁਸ਼ਿਆਰਪੁਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਕਿ 4 ਜਨਵਰੀ ਨੂੰ ਇੱਥੇ ਜੋ ਹੈ ਵੈਸਟਰਨ ਡਿਸਟਰਬੈਂਸ ਪਹਿਲਾਂ ਐਕਟਿਵ ਹੋਏਗਾ, ਉਸ ਤੋਂ ਬਾਅਦ ਮੀਂਹ ਪਏਗਾ। ਉੱਥੇ ਹੀ 5 ਤੇ 6 ਜਨਵਰੀ ਨੂੰ ਵੀ punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਬਣ ਰਹੇ ਨੇ ਤੇ ਉਸ ਤੋਂ ਬਾਅਦ ਜੋ ਠੰਡ ਹੈ, ਕਹਿ ਰਹੇ ਨੇ ਕਿ ਲੋਹੜੀ ਤੱਕ ਜੋ ਠੰਡ ਹੋਏਗੀ ਉਹ ਹੋਰ ਵੀ ਜ਼ਿਆਦਾ ਵਧਣ ਵਾਲੀ ਹੈ। ਹਾਲਾਂਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣੇ ਅਸੀਂ ਤਿੰਨ ਤਿੰਨ ਚਾਰ ਚਾਰ ਕੱਪੜੇ ਪਾ ਕੇ ਜਾ ਰਹੇ ਨੇ, ਮੋਟੇ ਮੋਟੇ ਕੱਪੜੇ ਸਾਨੂੰ ਪਾਣੇ ਪੈ ਰਹੇ ਨੇ, ਪਰ ਫਿਰ ਵੀ ਠੰਡ ਕਿਤੇ ਰੁਕਣ ਦਾ ਨਾਮ ਨਹੀਂ ਲੈ ਰਹੀ। ਪਰ ਤੁਹਾਨੂੰ ਦੱਸ ਦਈਏ ਕਿ ਅਲਰਟ ਜਾਰੀ ਹੋਇਆ ਕਿ ਠੰਡ ਹੁਣ ਇਸ ਤੋਂ ਵੀ ਜ਼ਿਆਦਾ ਵੱਧ ਜਾਏਗੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ 2/25, ਅੱਜ 2 ਤਰੀਕ ਜੇ ਅਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤੰਗੀ ਆਉਂਦੀ ਆ ਟਰੈਫਿਕ ਦੇ ਵਿੱਚ ਸਾਨੂੰ ਮੁਸ਼ਕਿਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਅਤੇ ਬੱਚਿਆਂ ਵਾਸਤੇ ਠੰਡ ਬਹੁਤ ਔਖੀ ਹੈ ਬੱਚਿਆਂ ਵਾਸਤੇ ਮੇਨ, ਅਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ, ਦੇਖੋ ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਇੱਥੇ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫਿਰ ਹੀ ਸਭ ਕੁਛ ਜ਼ਰੂਰੀ ਹੈ।